ਗੀਤ ਗਾ ਰਹੇ ਆ। ਤੁਸੀਂ ਪੁਲਿਸ ਦੇਖੋ, ਚਾਰੇ ਪਾਸੇ ਪੁਲਿਸ ਦਿਖਾਈ ਜਾਵੇ, ਪੁਲਿਸ ਕਿੰਨੇ ਕਿਵੇਂ ਧੱਕਾ ਕਰ ਰਹੀ ਆ। ਉਹ ਸੀਐਮ ਬਣਨ ਤੋਂ ਪਹਿਲਾਂ ਉਹਦਾ ਕੀ ਬਿਆਨ ਸੀ? ਕਹਿੰਦਾ ਇਹ ਪਾਣੀਆਂ ਦੇ ਬੋਲੋ। ਹੁਣ ਸੀਐਮ ਕਿਉਂ ਨਹੀਂ ਬੋਲਿਆ ਬਈ?
ਬਈ ਸਰਕਾਰ ਚਾਹੁੰਦੀ ਹੈ ਪੰਜਾਬ ਦੇ ਲੋਕ ਕੈਂਸਰ ਨਾਲ ਮਰ ਜਾਣ। ਦੇਖੋ, ਸਰਕਾਰਾਂ ਜੇ ਆਪਣੀ ਤਾਕਤ ਦਾ ਇਸਤੇਮਾਲ ਕਰਕੇ ਮੋਰਚੇ ਨੂੰ ਫਿਜ਼ਲ ਆਊਟ ਕਰਦੀਆਂ, ਲੋਕਾਂ ਦੇ ਮਨ ਵਿੱਚੋਂ ਨਹੀਂ ਕੱਢ ਸਕਦੀ। ਪੰਜਾਬ ਦੇ ਲੋਕਾਂ ਨੇ ਇੱਥੇ ਵਸਣਾ ਹੈ। ਜੇ ਪੰਜਾਬ ਦੇ ਲੋਕਾਂ ਨੂੰ ਤੁਸੀਂ ਕਹੋ ਵੀ ਕੈਂਸਰ ਨਾਲ ਮਾਰ ਕੇ ਮੁੱਦਾ ਸਾਰ ਲੈਣਾ, ਕਿੰਨੀ ਦੇਰ ਸਰਕਾਰ ਚੱਲੂਗੀ?
ਕਾਲੇ ਪਾਣੀ ਦੇ ਮੋਰਚੇ ਟੀਮ ਅਤੇ ਵਾਤਾਵਰਣ ਪ੍ਰੇਮੀਆਂ ਵੱਲੋਂ ਸੱਦਾ ਦਿੱਤਾ ਗਿਆ ਸੀ ਕਿ ਤਿੰਨ ਦਸੰਬਰ ਨੂੰ ਬੁੱਢੇ ਦਰਿਆ ਅਤੇ ਸਤਲੁਜ ਦੇ ਪਾਣੀ ਨੂੰ ਕੈਮੀਕਲ ਵਾਲਾ ਅਤੇ ਕਾਲੇ ਹੋਣ ਤੋਂ ਬਚਾਉਣ ਲਈ ਵੱਡੇ ਪੱਧਰ ਤੇ ਵੇਰਕਾ ਮਿਲਕ ਪਲਾਂਟ ਦੇ ਸਾਹਮਣੇ ਇਕੱਠੇ ਕਰਨ ਤੋਂ ਬਾਅਦ ਮੋਰਚੇ ਵੱਲੋਂ ਬੁੱਢੇ ਦਰਿਆ ਵਿੱਚ ਪਾਏ ਜਾ ਰਹੇ ਡਾਈਂਗ ਦੇ ਪਾਣੀ ਨੂੰ ਰੋਕਿਆ ਜਾਵੇ। ਇਸ ਤੋਂ ਬਾਅਦ ਰੋਡ ਤੇ ਪੁਲਿਸ ਵੱਲੋਂ ਭਾਰੀ ਪੁਲਿਸ ਫੋਰਸ ਬਲ ਤੈਨਾਤ ਕੀਤਾ ਗਿਆ ਤਾਂ ਕਿ ਜੋ ਕਾਨੂੰਨ ਵਿਵਸਥਾ ਖਰਾਬ ਨਾ ਹੋ ਸਕੇ। ਜਿਸ ਸਮੇਂ ਕਾਲੇ ਪਾਣੀ ਦੀ ਮੋਰਚੇ ਤੇ ਵਾਤਾਵਰਣ ਪ੍ਰੇਮੀ ਉੱਥੇ ਪਹੁੰਚੇ, ਪੁਲਿਸ ਵੱਲੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤੇ ਉਸ ਦੇ ਤਹਿਤ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਵੀ ਆਪਣੇ ਜਥੇ ਦੇ ਨਾਲ ਕਾਲੇ ਪਾਣੀ ਦੀ ਮੋਰਚੇ ਟੀਮ ਦੇ ਸਮਰਥਨ ਦੇ ਲਈ ਆਏ ਸੀ, ਪਰ ਪੁਲਿਸ ਨੇ ਉਹਨਾਂ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ ਅਤੇ ਉਹਨਾਂ ਦੇ ਨਾਲ ਆਏ ਸਾਥੀ ਅਤੇ ਔਰਤਾਂ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਇੰਨੀ ਵੀ ਇਜਾਜ਼ਤ ਨਹੀਂ ਕਿ ਉਹ ਆਪਣੀ ਗੱਲ ਜਨਤਾ ਤੱਕ ਪਹੁੰਚਾ ਸਕਣ, ਬਲਕਿ ਦੂਸਰੇ ਪਾਸੇ ਪਾਣੀ ਨੂੰ ਖਰਾਬ ਕਰਨ ਵਾਲੇ ਵੱਡੇ ਵੱਡੇ ਸਟੇਜਾਂ ਲਾ ਕੇ ਉਹਨਾਂ ਦੇ ਖਿਲਾਫ ਬੋਲ ਰਹੇ ਹਨ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਮੌਜੂਦਾ ਲੋਕਾਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਇਸ ਸੰਬੰਧ ਵਿੱਚ ਹੋਰ ਕੀ ਗੱਲਬਾਤ ਕੀਤੀ ਗਈ।
ਗੀਤ ਗਾ ਰਹੇ ਆ। ਤੁਸੀਂ ਪੁਲਿਸ ਦੇਖੋ, ਚਾਰੇ ਪਾਸੇ ਪੁਲਿਸ ਦਿਖਾਈ ਜਾਵੇ, ਪੁਲਿਸ ਕਿੰਨੇ ਕਿਵੇਂ ਧੱਕਾ ਕਰ ਰਹੀ ਆ। ਪਿੱਛੇ ਵੀ ਸਾਨੂੰ ਰੋਕਿਆ ਗਿਆ ਪੁਲਿਸ ਵੱਲੋਂ, ਸ਼ਰੇਆਮ ਧੱਕਾ ਕਰ ਰਹੀ ਹੈ ਪੰਜਾਬ ਪੁਲਿਸ। ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ, ਇਹ ਇਕੱਲਾ ਪਾਣੀਆਂ ਦਾ ਮਸਲਾ, ਪਾਣੀਆਂ ਸਾਰਿਆਂ ਨੇ ਪੀਣਾ, ਪਾਣੀਆਂ ਅਸੀਂ ਇਕੱਲੇ ਨਿਹੰਗ ਸਿੰਘਾਂ ਨੇ ਨਹੀਂ ਪੀਣਾ, ਪਾਣੀਆਂ ਇਕੱਲੇ ਬੱਚੇ ਬੱਚੇ ਨੇ ਪੀਣਾ। ਤੁਸੀਂ ਉੱਥੇ ਜਾ ਕੇ ਦੇਖੋ, ਉੱਥੋਂ ਦੇ ਲੋਕ ਪਾਣੀ ਦੀ ਪਿੰਡ ਵਿੱਚ ਰਹਿਣਾ ਮੁਸਰ ਹੋਲਾ। ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ, ਉਰੇ ਆ ਕੇ ਉਹ ਸੀਐਮ ਬਣਨ ਤੋਂ ਪਹਿਲਾਂ ਉਹਦਾ ਕੀ ਬਿਆਨ ਸੀ? ਕਹਿੰਦਾ ਇਹ ਪਾਣੀਆਂ ਦੇ ਬੋਲੋ। ਹੁਣ ਸੀਐਮ ਕਿਉਂ ਨਹੀਂ ਬੋਲਿਆ ਬਈ? ਉਹਦੀ ਪਹਿਲਾਂ ਵਾਲੀ ਵੀਡੀਓ ਦੇਖੀ ਜਾਵੇ, ਸੀਐਮ ਪਹਿਲਾਂ ਬੋਲਦਾ ਸੀ, ਕਹਿੰਦਾ ਇਹ ਪਾਣੀਆਂ ਦੇ ਮਸਲੇ ਦੇ ਆ। ਮੈਂ ਸਾਰਿਆਂ ਦੇ ਜਥੇਬੰਦੀਆਂ ਨੂੰ ਬੇਨਤੀ ਕਹਿਣਾ, ਸਾਰੇ ਵੱਧ ਤੋਂ ਵੱਧ ਮਿਲ ਕੇ ਪਾਰਕ ਕੋਲੇ ਪਹੁੰਚੋ, ਉੱਥੋਂ ਆਪਾਂ ਸ਼ੁਰੂਆਤ ਹੋ ਗਏ, ਆਪਾਂ ਬੰਦ ਦੀ ਤਿਆਰੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ
ਉਹ ਇਹ ਕਹਿ ਰਹੇ ਨੇ
ਮੈਂ ਕਹਿ ਚੁੱਕਾ, ਮੈਂ ਮੈਂ ਆਲਰੇਡੀ ਕਹਿ ਚੁੱਕਾ ਭਈ ਸਰਕਾਰ ਚਾਹੁੰਦੀ ਹੈ ਪੰਜਾਬ ਦੇ ਲੋਕ ਕੈਂਸਰ ਨਾਲ ਮਰ ਜਾਣ, ਔਰ ਬੜਾ ਕਲੀਅਰ ਹੈ, ਪਾਰਲੀਮੈਂਟ 'ਚ ਰਿਪੋਰਟ ਪੇਸ਼ ਹੋ ਚੁੱਕੀ ਵੀ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦਾ ਪਾਣੀ ਕੈਂਸਰਸ ਹੋ ਚੁੱਕਾ ਤੇ ਬੁੱਢਾ ਨਾਲਾ ਇੱਕ ਵੱਡਾ ਯੋਗਦਾਨ ਪਾਉਣ ਵਾਲਾ ਅਦਾਰਾ ਹੈ। ਜੇ ਇੱਥੇ ਸਰਕਾਰ ਆਪਣਾ ਰੋਲ ਇਸ ਤਰ੍ਹਾਂ ਦਾ ਨਿਭਾਉਂਦੀ ਹੈ ਲੋਕਾਂ ਦੇ ਖਿਲਾਫ, ਬੜਾ ਸਿੱਧਾ ਮੈਸੇਜ ਹੈ ਵੀ ਸਰਕਾਰ ਕੁਝ ਕਰਨਾ ਨਹੀਂ ਚਾਹੁੰਦੀ, ਉਹ ਚਾਹੁੰਦੀ ਲੋਕ ਮਰ ਜਾਣ।
ਰਾਜੇਵਾਲ ਸਾਹਿਬ, ਇਹਦੇ ਪਿੱਛੇ ਸਰ, ਇਹਦੇ ਪਿੱਛੇ ਇਸ ਪਾਣੀ ਨੂੰ ਗੰਦਲਾ ਕਰਨ ਦੇ ਪਿੱਛੇ ਕਾਰਨ ਕਿਸ ਦਾ ਮੰਨਦੇ ਹੋ? ਕਿਸ ਦਾ ਕਸੂਰ ਹੈ? ਬੇਸਿਕ ਕਰੂ ਕਸੂਰ ਕਿਹਦਾ ਹੈ? ਕੌਣ ਗੰਦਾ ਕਰਨ ਕੌਣ ਕਰ ਰਿਹਾ ਵਾ?
ਬੇਸਿਕਲੀ ਸਰਕਾਰ ਦਾ ਕਸੂਰ ਹੈ। ਉਹਨਾਂ ਨੇ ਜਿਨ੍ਹਾਂ ਨੇ ਇੱਥੇ ਠੀਕ ਤਰ੍ਹਾਂ ਜਿਹੜੇ ਐਸਟੀਪੀ ਦੇ ਪੈਸੇ ਵੀ ਆਏ ਉਹ ਵੀ ਖਾ ਪੀ ਗਏ, ਠੀਕ ਲੱਗੇ ਨਹੀਂ ਐਸਟੀਪੀ। ਤੇ ਸਰਕਾਰ ਦੀ ਡਿਊਟੀ ਹੁੰਦੀ ਹੈ ਜੇ ਕਿਤੇ ਪਾਣੀ ਨਿਕਲਦਾ ਉਹਨੂੰ ਸਾਫ਼ ਪਾਣੀ ਲੋਕਾਂ ਨੂੰ ਖਿਲਾਓ।
ਸਰ ਸਰ ਡਾਈਂਗ ਇੰਡਸਟਰੀ ਵਾਲੇ ਨੇ ਉਹ ਕਹਿ
ਇੰਡਸਟਰੀ ਕਹਿ ਰਹੀ ਹੈ ਕਿ ਜੇ ਅਗਰ ਉਹ ਕਹਿ ਰਹੇ ਨੇ ਕਿ ਅਸੀਂ ਕਿੱਥੇ ਜਾਈਏ, ਜੇ ਅਗਰ ਪਾਣੀ ਅਸੀਂ ਆਪਣਾ ਪਾਣੀ ਕਿੱਥੇ ਛੱਡਾਂਗੇ?
ਨਹੀਂ, ਉਹ ਦੇਖੋ ਬੜਾ ਕਲੀਅਰ ਹੈ, ਜਦੋਂ ਕੋਈ ਪ੍ਰੋਜੈਕਟ ਕਲੀਅਰ ਹੁੰਦਾ ਹੈ ਸਭ ਤੋਂ ਪਹਿਲਾਂ ਉਹਨੂੰ ਟ੍ਰੀਟਮੈਂਟ ਪਲਾਂਟ ਲਾਉਣ ਵਾਸਤੇ ਉਹਦਾ ਪਾਰਟ ਇੱਕ ਪਾਰਟ ਹੁੰਦਾ ਇੰਡਸਟਰੀ ਦਾ, ਤੇ ਉਹ ਆਪਣਾ ਟ੍ਰੀਟਮੈਂਟ ਕਰਕੇ ਸੁੱਟਣ ਪਾਣੀ, ਕਿਸੇ ਨੂੰ ਕੀ ਇਤਰਾਜ਼ ਹੈ?
ਸਰ, ਡਾਈਂਗ ਇੰਡਸਟਰੀ ਵਾਲੇ ਕਹਿ ਰਹੇ ਨੇ ਕਿ ਉਹ ਆਪਣੇ ਪ੍ਰਾਈਵੇਟ ਪੈਸੇ ਤੋਂ ਉਹਨਾਂ ਨੇ ਐਸਟੀਪੀ ਲਾਇਆ ਹੋਇਆ ਤੇ ਪਾਣੀ ਜਿਹੜਾ ਟਰੀਟ ਕਰਕੇ ਜਿਹੜੇ ਮਾਨਕ ਤੈਅ ਕੀਤੇ ਗਏ ਨੇ ਉਹਨਾਂ ਮਾਨਕਾਂ ਦੇ ਥਰੂ ਉਹ ਪਾਣੀ ਟਰੀਟ ਕਰਕੇ ਪਾ ਰਹੇ ਨੇ। ਕਹਿੰਦੇ ਬੁੱਢੇ ਨਾਲੇ ਨੂੰ ਗੰਦਾ ਕਰਨ 'ਚ ਸਾਡਾ ਕੋਈ ਹੱਥ ਨਹੀਂ।
ਇਹ ਉਹਨਾਂ ਦਾ ਕਲੇਮ ਹੈ।
ਜੀ
ਬੁੱਢਾ ਨਾਲਾ ਆਪਣੇ ਆਪ ਬੋਲਦਾ ਹੈ ਵੀ ਉਹ ਜਿਹੜਾ ਪਾਣੀ ਉੱਥੇ ਕਾਲਾ ਜਾਂਦਾ ਹੈ, ਬੜਾ ਸਪਸ਼ਟ ਬੋਲਦਾ ਵੀ ਕਿਸੇ ਨੇ ਤਾਂ ਪਾਣੀ ਪੋਲੂਟ ਕੀਤਾ ਹੈ। ਤੇ ਮੇਨਲੀ ਇੱਥੇ ਜਿਹੜੀ ਹੈ ਇੱਕ ਡਾਈਂਗ ਇੰਡਸਟਰੀ ਹੈ, ਇੱਥੇ ਬਾਕੀ ਇੰਡਸਟਰੀ ਹੈ, ਲੋਕਲ ਜਿਹੜਾ ਲੋਕਾਂ ਦੀ ਪਾਣੀ ਦੀ ਕੰਜ਼ੰਪਸ਼ਨ ਹੈ, ਬਹੁਤ ਸਾਰੇ ਹਿੱਸੇ ਨੇ।
ਕੁੱਲ ਮਿਲਾ ਕੇ ਬੰਨ ਲਾਉਣ ਦਾ ਸਮਰਥਨ ਦਿੰਦੇ ਹੋ ਕਿ ਬੰਨ ਲਾਣਾ ਚਾਹੀਦਾ?
ਬਿਲਕੁਲ ਜੀ, ਉਹਨਾਂ ਦੇ ਨਾਲ ਹੈ ਜੀ, ਜਿਹੜੇ ਕਰਨ ਪ੍ਰਬੰਧਕ ਨੇ ਉਹਨਾਂ ਦੇ ਨਾਲ ਸਪੋਰਟ ਦੇਣਾ ਹੈ।
ਰਾਜੇਵਾਲ ਸਾਹਿਬ, ਜਿਹੜੇ ਨੌਜਵਾਨਾਂ ਨੂੰ ਅੱਜ ਡਿਟੇਨ ਕੀਤਾ ਜਾ ਰਿਹਾ, ਕੰਮਾਂ ਤੋਂ ਆਂਦੇ ਨੌਜਵਾਨਾਂ ਨੂੰ ਡਿਟੇਨ ਕਰ ਲਿੱਤਾ ਗਿਆ ਪੁਲਿਸ ਦੇ
ਕੀ
ਸਰ, ਹੁਣ ਤੱਕ ਕਹਿ ਰਹੇ ਆ ਸੌ ਬੰਦੇ
ਵੱਲੋਂ।
ਇਹਦੀ ਜਿੰਨੀ ਨਿੰਦਾ ਕੀਤੀ ਜਾਏ ਥੋੜੀ ਹੈ, ਜਿੰਨੇ ਜਿੰਨੇ ਬੰਦੇ ਜਿੰਨੀ ਨਿੰਦਾ ਕੀਤੀ ਜਾਏ ਥੋੜੀ ਹੈ।
ਡਿਟੇਨ ਕਰ ਚੁੱਕੇ ਆ, ਸੌ ਬੰਦੇ ਡਿਟੇਨ ਕਰ ਚੁੱਕੇ।
ਪੀਸਫੁਲ protest ਸਾਡਾ ਬੁਨਿਆਦੀ ਅਧਿਕਾਰ ਆ।
ਤੇ ਤੁਹਾਡੇ ਨਾਲ ਯੂਨੀਅਨਸ ਆਈਆਂ ਨੇ ਹੋਰ ਕਿ ਡਿਟੇਨ ਕੀਤਾ ਜਾ ਰਿਹਾ ਉਹਨਾਂ ਨੂੰ ਹਰ ਜਗ੍ਹਾ?
ਸਾਰੇ ਨਹੀਂ ਨਹੀਂ ਸਾਰੇ ਇਸੇ ਤਰ੍ਹਾਂ ਕੀਤਾ ਜਾ ਰਿਹਾ, ਸਾਰੇ ਥਾਂ ਥਾਂ ਲੋਕਾਂ ਨੂੰ ਘਰਾਂ 'ਚ ਰੋਕਿਆ ਜਾ ਰਿਹਾ।
ਸਰ, ਕੀ ਇਹ ਸਮਝਿਆ ਜਾਵੇ ਕਿ ਕਾਲੇ ਪਾਣੀ ਦੇ ਮੋਰਚੇ ਦੇ ਵਿੱਚ ਤੁਸੀਂ ਤੇ ਤੁਹਾਡੀ ਯੂਨੀਅਨ ਮੋਢੇ ਨਾਲ ਮੋਢਾ ਲਾ ਕੇ ਖੜੀ ਆ?
ਮੈਂ ਮੈਂ ਬਿਲਕੁਲ ਬਿਲਕੁਲ ਅਸੀਂ ਤਾਂ ਇਹ ਤੋਂ ਇੱਕ ਸਟੇਟ ਲੈਵਲ ਦਾ ਮੋਰਚਾ ਲਾਉਣ ਦੀ ਪਲਾਨ ਕਰ ਰਹੇ ਹਾਂ ਆਉਣ ਵਾਲੇ ਦਿਨਾਂ ਵਿੱਚ, ਕਿਉਂਕਿ ਜੇ ਜੇ ਹਾਂ ਚੰਡੀਗੜ੍ਹ ਲਾਵਾਂਗੇ ਪੱਕਾ ਮੋਰਚਾ।
ਪੱਕਾ ਮੋਰਚਾ?
ਚੰਡੀਗੜ੍ਹ ਲਾਉਂਗੇ?
ਹਾਂ, ਉਹ ਅਗਲੇ ਦਿਨਾਂ ਵਿੱਚ ਅਸੀਂ ਮੀਟਿੰਗ ਡਿਸਾਈਡ ਕਰਕੇ ਚੰਡੀਗੜ੍ਹ
ਠੀਕ ਹੈ,
ਭਾਜੀ ਥੋੜਾ ਰਾਜੇਵਾਲ
ਮੋਰਚਾ ਲਾਵਾਂਗੇ।
ਚਲੋ ਠੀਕ ਹੈ।
ਸਾਹਿਬ, ਗੰਦੇ ਗੰਦਾ ਗੰਦਾ ਦਰਿਆ ਵਾ ਬੁੱਢਾ ਦਰਿਆ ਜਿਹੜਾ ਵਾ, ਇਸ ਨੂੰ ਸਾਫ਼ ਕਰਨ ਨੂੰ ਲੈ ਕੇ ਲਗਾਤਾਰ ਇਹ ਮੁਹਿੰਮ ਆਵਾਜ਼ ਚੱਕੀ ਜਾਂਦੀ ਹੈ, ਪਰ ਇਹ ਸਾਫ਼ ਨਹੀਂ ਹੋ ਰਿਹਾ।
ਦੇਖੋ, ਹਰ ਇੰਡਸਟਰੀ ਨੂੰ ਜਦੋਂ ਇੰਡਸਟਰੀ ਲੱਗਦੀ ਹੈ ਪਹਿਲੀ ਸ਼ਰਤ ਇਹ ਹੁੰਦੀ ਹੈ ਵੀ ਉਹ ਇੱਕ ਟ੍ਰੀਟਮੈਂਟ ਪਲਾਂਟ ਲਾਉਣ। ਜੇ ਇੱਥੇ ਪਾਣੀ ਪੋਲੂਟ ਹੋਇਆ, ਇੰਡਸਟਰੀ ਵੀ ਜ਼ਿੰਮੇਵਾਰ ਹੈ, ਲੋਕਾਂ ਦੀ ਲੋਕਲ ਕੰਜ਼ੰਪਸ਼ਨ ਵੀ ਜ਼ਿੰਮੇਵਾਰ ਹੈ, ਇੱਥੇ ਦੇ ਬਾਜ਼ਾਰ ਵੀ ਜ਼ਿੰਮੇਵਾਰ ਹੈ, ਇੱਥੇ ਪਬਲਿਕ ਸੈਕਟਰ ਵੀ ਜ਼ਿੰਮੇਵਾਰ ਹੈ। ਟੋਟਲ ਕੁੱਲ ਮਿਲਾ ਕੇ ਜਿਹੜਾ ਸਰਕਾਰ ਨਾਲਾਇਕ ਹੈ ਤਾਂ ਪਾਣੀ ਪੋਲੂਟ ਹੋਇਆ।
ਇੰਡਸਟਰੀ ਕਹਿ ਰਹੀ ਹੈ ਅਸੀਂ ਕੋਈ ਜ਼ਿੰਮੇਵਾਰ ਨਹੀਂ, ਅਗਰ ਕੋਈ ਜੇਲ੍ਹ 'ਚ ਕੋਈ ਪਾਣੀ ਸੁੱਟਦਾ ਤੇ ਕਾਰਵਾਈ ਕੀਤੀ ਜਾਵੇ, ਸਖਤ ਕਾਰਵਾਈ ਕੀਤੀ ਜਾਵੇ, ਪਰ ਉਹ ਕਹਿੰਦੇ ਸਾਡੇ ਖਿਲਾਫ।
ਇਹ ਕੀਤੀ ਸਰ ਕੌਣ ਕੌਣ ਕਰੇਗਾ? ਕੌਣ ਕਰੇਗਾ? ਸਰਕਾਰ ਕਰੇਗੀ ਨਾ। ਫਿਰ ਸਰਕਾਰ ਨੇ ਨਹੀਂ ਕੀਤੀ, ਸਰਕਾਰ ਦੋਸ਼ੀ ਹੈ।
ਪਰ ਅੱਜ ਉਹ ਇੰਡਸਟਰੀ ਵਾਲੇ ਵੀ ਇਕੱਠੇ ਹੋ ਰਹੇ ਨੇ, ਉਹੀ ਗੱਲ ਕਹਿ ਰਹੇ ਨੇ ਕਿ ਅਸੀਂ ਜ਼ਿੰਮੇਵਾਰ ਨਹੀਂ ਹੈਗੇ।
ਇੱਦਾਂ ਸਾਡਾ ਪਰਸਨਲੀ ਕਿਸੇ ਨਾਲ ਵਿਰੋਧ ਨਹੀਂ, ਅਸੀਂ ਸਾਫ਼ ਪਾਣੀ ਚਾਹੁੰਦੇ ਹਾਂ। ਲੇਟੈਸਟ ਸਟੱਡੀਜ਼ ਇਹ ਕਹਿ ਰਹੀਆਂ ਬਾਰ-ਬਾਰ ਕੁਰਲਾ ਕੇ ਵੀ ਦੋ ਹਜ਼ਾਰ ਅਠਾਈ ਚ ਟੋਟਲ ਪੰਜਾਬ ਨੇ ਕੈਂਸਰਸ ਹੋ ਜਾਣਾ। ਪਾਰਲੀਮੈਂਟ 'ਚ ਰਿਪੋਰਟ ਪੇਸ਼ ਹੋ ਚੁੱਕੀ ਜਿਹਦੇ ਮੁਤਾਬਕ ਇਹ ਕਿਹਾ ਗਿਆ ਵੀ ਪੰਜਾਬ ਦਾ ਪਾਣੀ ਸਾਰੇ ਜ਼ਿਲ੍ਹਿਆਂ ਦਾ ਕੈਂਸਰਸ ਹੋ ਗਿਆ। ਹੁਣ ਸਵਾਲ ਇਹ ਹੈ ਵੀ ਕੀ ਪੰਜਾਬ ਦੇ ਲੋਕਾਂ ਨੂੰ ਕੈਂਸਰ ਕਰਕੇ ਮਾਰ ਦੇਣਾ? ਔਰ ਲੇਟੈਸਟ ਸਟੱਡੀ ਜਿਹੜੀ ਇੱਕ ਸਵਿਟਜ਼ਰਲੈਂਡ ਦੀ ਕੰਪਨੀ ਨੇ ਆ ਕੇ ਇੱਥੇ ਕੀਤੀ, ਉਹ ਕਹਿੰਦੀ ਆ ਵੀ ਦੋ ਹਜ਼ਾਰ ਅਠਾਈ ਤੱਕ ਸਾਰੇ ਪੰਜਾਬ ਵਿੱਚ ਹਰ ਘਰ 'ਚ ਕੈਂਸਰ ਹੋਏਗਾ। ਤੇ
ਅੱਜ ਅੱਜ ਹੁਣ ਮੋਰਚਾ ਜਿਹੜਾ ਵਾ ਕਾਮਯਾਬ ਨਹੀਂ ਹੋ ਰਿਹਾ, ਇੱਥੇ ਗ੍ਰਿਫਤਾਰੀਆਂ ਵੀ ਹੋ ਰਹੀਆਂ ਨੇ।
ਨਹੀਂ, ਮੋਰਚਾ ਕਾਮਯਾਬ ਹੈ। ਮੋਰਚੇ ਨੂੰ ਤੁਸੀਂ ਦੇਖੋ, ਸਰਕਾਰਾਂ ਜੇ ਆਪਣੀ ਤਾਕਤ ਦਾ ਇਸਤੇਮਾਲ ਕਰਕੇ ਮੋਰਚੇ ਨੂੰ ਫਿਜ਼ਲ ਆਊਟ ਕਰਦੀਆਂ, ਲੋਕਾਂ ਦੇ ਮਨਾਂ 'ਚ ਤਾਂ ਨਹੀਂ ਕੱਢ ਸਕਦੀਆਂ। ਪੰਜਾਬ ਦੇ ਲੋਕਾਂ ਨੇ ਇੱਥੇ ਵਸਣਾ ਹੈ। ਜੇ ਪੰਜਾਬ ਦੇ ਲੋਕਾਂ ਨੂੰ ਤੁਸੀਂ ਕਹੋ ਵੀ ਕੈਂਸਰ ਨਾਲ ਮਾਰ ਕੇ ਮੁੱਦਾ ਸਾਰ ਲੈਣਾ, ਕਿੰਨੀ ਦੇਰ ਸਰਕਾਰ ਚੱਲੂਗੀ?